ਦਾ ਗੱਭਰੂ ਸ਼ਕੀਨ ਮੁੱਛਾਂ ਕੁੰਡੀਆਂ ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ, ਰਹਿਣੀ ਸਹਿਣੀ ਵੀ ਨਾ ਬਾਬਾ ਵਾਂਗੂ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ
ਜਿੰਦਲਪੁਰ ਵਰਸਸ ਅੱਡਾ ਸਹੌਲੀ ਦਾ ਰੱਸਾਕਸ਼ੀ ਦਾ ਫਾਈਨਲ ਮੁਕਾਬਲਾ ਬੜਾ ਹੀ
ਉਹੀ ਉਹੀ ਜਗ੍ਹਾ ਤੇ, ਉਹੀ ਉਹੀ ਜਗ੍ਹਾ ਤੇ।
ਬੜਾ ਸੋਹਣਾ ਸੁੰਦਰ ਮੁਕਾਬਲਾ, ਅਧਿਆਪਕਾਂ ਦਾ ਵੀ ਓਨਾ ਹੀ ਜ਼ੋਰ ਲੱਗਿਆ।
ਇੱਧਰ ਖੜੇਂਗੇ ਉਹ।
ਉਹਦਾ ਇੱਕ ਹੋ ਗਿਆ, ਹੋ ਗਿਆ। ਕਿਆ ਇੰਚਾਰਜ ਖੜੋ ਯਾਰ।
ਪਾਸੇ ਹੋ ਯਾਰ, ਪਰਲੇ ਪਾਸੇ ਹੋ ਕੋਈ ਟਰੈਕ ਦੇ ਵਿੱਚ ਨਹੀਂ। ਇੱਧਰ ਨਿਗਾਹ ਰੱਖਿਓ ਪਿਸਲ ਕਰਨੀ। ਓਏ ਆ ਗਿਆ, ਇੱਧਰ ਨਿਗਾਹ, ਇੱਧਰ।
ਟਰੈਕ ਤੇ ਬਿਲਕੁਲ ਹੋ ਜੀ,
ਅਰਜੁਨ ਕਾਇਮ ਹੋ ਗਏ ਸਾਰੇ, ਕਾਇਮ ਹੋ ਗਏ ਓਏ। ਸਰ ਪਲੀਜ਼ ਛੇਤੀ ਕਰ ਉਹਨੇ ਪਿਸਲ ਮਾਰ ਜੀ। ਟਾਈਟ ਓਏ, ਇੱਧਰ ਤਿਆਰ ਟਾਈਟ ਰੱਖਿਓ, ਪਿਸਲ ਵੱਜੂਗੀ, ਖਿੱਚ ਦੇਣਾ। ਹੁਣ ਕਾਇਮ ਹੋ ਗਏ। ਚਲੋ ਚਲੋ।
ਪਿੱਛੇ ਨੂੰ ਛੱਡਿਆ ਓਏ।
ਰੱਸਾਕਸ਼ੀ ਦਾ ਫਾਈਨਲ ਅੱਡਾ ਸਹੌਲੀ ਵਰਸਸ ਜਿੰਦਲਪੁਰ ਦਾ ਹੋਇਆ ਹੈ, ਜਿਹਦੇ ਵਿੱਚੋਂ ਅੱਡਾ ਸਹੌਲੀ ਵਿਨਰ ਰਹੀ ਹੈ, ਪਰ ਮੈਂ ਦੇਖ ਰਿਹਾ ਕਿ ਅਧਿਆਪਕਾਂ ਦਾ ਜ਼ੋਰ ਹੈ ਜਿਹੜਾ ਬੱਚਿਆਂ ਨਾਲੋਂ ਜ਼ਿਆਦਾ ਲੱਗ ਰਿਹਾ ਹੈ। ਇਸ ਕਰਕੇ ਅੱਡਾ ਸਹੌਲੀ ਦੇ ਅਧਿਆਪਕ ਫਸਟ ਆਏ ਨੇ ਰੱਸਾਕਸ਼ੀ। ਮੁਬਾਰਕਾਂ ਦੂਜੀ ਟੀਮ ਨੂੰ, ਧੰਨਵਾਦ ਜੀ।
ਹਾਏ ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲ ਆਉਣ ਤੋਂ ਡਰਦੀ। ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ?
ਵੀਡੀਓ ਕਾਲ ਤੇ ਵੇਖਣਾ ਚਾਹੁੰਦੀ ਕੋਲ ਆਉਣ ਤੋਂ ਡਰਦੀ, ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ? ਹੱਥ ਤਲਾ ਲਿਆਂਦੇ ਕਿੱਥੇ ਕਿੱਥੇ ਕਰ ਪੰਡਤਾਂ ਦੇ ਮੁਰਗੇ ਰਗੜੇ ਵੈਲੀ ਦੇ ਚੋਪੜ ਦੇ ਰਗੜੇ ਵੈਲੀ ਦੇ ਕਿਸ ਕਿਸ ਕੇ ਓਏ ਓਏ ਓ ਬੱਲੇ ਓ ਬੱਲੇ।
ਸ਼ਾਨਦਾਰ ਰੋਮਾਂਚਕ ਮੁਕਾਬਲਾ ਜਿਹੜਾ ਛੋਟੇ ਛੋਟੇ ਬੱਚਿਆਂ ਦਾ ਸਰਕਲ ਸਟਾਈਲ ਫਾਈਨਲ ਮੁਕਾਬਲਾ ਤਰਤਾਲੀਵੀਂ ਬਲਾਕ ਪੱਧਰੀ ਖੇਡਾਂ ਦਾ ਸ਼ੁਰੂ ਹੋਣ ਜਾ ਰਿਹਾ ਹੈ ਜੀ, ਮਟੋਰੜਾ ਵਰਸਿਸ ਗੋਬਿੰਦਪੁਰਾ। ਹਾਂਜੀ, ਪਹਿਲੀ ਰੇਡ ਮਟੋਰੜੇ ਵੱਲੋਂ। ਮਟੋਰੜੇ ਦਾ ਬੜਾ ਹੀ ਫੁਰਤੀਲਾ ਨੌਜਵਾਨ, ਵਿਆਹ ਜੀ ਵਾਹ, ਕਿਆ ਟੱਚ ਲਾਇਆ। ਹੁਣ ਨਹੀਂ ਰਹਿੰਦਾ, ਹੁਣ ਕਿੱਥੇ ਜਾਣਾ ਹੈ? ਰੇਡ ਗੋਬਿੰਦਪੁਰੇ ਦੀ ਹੈ। ਗੋਬਿੰਦਪੁਰੇ ਦਾ ਬੜਾ ਹੀ ਫੁਰਤੀਲਾ ਬੱਚਾ ਛਾਲਾਂ ਮਾਰਦਾ ਹੋਇਆ ਰੇਡ ਪਾ ਰਿਹਾ। ਚਾਰ ਜਣੇ ਘੁਮਾ ਰੱਖੇ ਨੇ ਇਕੱਲੇ ਨੇ। ਵਾਹ ਜੀ ਵਾਹ, ਠਾਰਦੀਆਂ ਧੂੜਾਂ। ਬੜਾ ਸੋਹਣਾ ਜਾਫੀ ਤਿਆਰ ਬਰ ਤਿਆਰ, ਕਹਿੰਦੇ ਹੱਥ ਲਾ ਕੇ ਦਿਖਾ। ਲਓ ਜੀ, ਲਾਤਾ ਜਾਮ, ਹੁਣ ਕਿੱਥੇ ਹੋਣ ਦਊ ਬਗਾਨਾ ਪੁੱਤ। ਰੇਡ ਤੇ ਹੈ। ਲਓ ਜੀ, ਹੋ ਗਿਆ ਟੱਚ? ਨਹੀਂ ਹੋਇਆ, ਹੁਣ ਹੋਇਆ। ਲੱਤ ਕਿੱਥੇ ਫੜਾਉਂਦਾ ਬਗਾਨਾ ਪੁੱਤ, ਲੱਤਾਂ ਨੂੰ ਪੈਂਦਾ। ਚਲੋ ਵੀ ਚਲੋ ਗੋਬਿੰਦਪੁਰਾ। ਗੋਬਿੰਦਪੁਰੇ ਦਾ ਨੌਜਵਾਨ ਰੇਡ ਤੇ ਹੈ। ਉਹ ਪੈ ਗਿਆ ਮੁੰਡਾ ਜਸਦੀਪ ਮਟੋਰੜੇ ਵਾਲਾ। ਇੱਕ ਐਲਾਨ ਹੋਇਆ ਸੀ ਹਰਦੀਪ ਸਰ ਵੱਲੋਂ, ਸਾਡੇ ਬੀਐਸਏ ਸਰ ਵੱਲੋਂ ਐਲਾਨ ਹੋਇਆ ਸੀ, ਕਹਿੰਦੇ ਜਸਦੀਪ ਦੀ ਹਰ ਇੱਕ ਰੇਡ ਤੇ ਦਸ ਰੁਪਏ ਦੇਣੇ ਨੇ। ਸਰ ਤਿਆਰ ਰੱਖਿਓ ਜੀ ਇਨਾਮ, ਕਿੱਥੇ ਖੜੇ ਹੋ ਹਰਦੀਪ ਸਰ, ਕਿੱਥੇ ਖੜੇ ਹੋ? ਇਨਾਮ ਤਿਆਰ ਰੱਖਿਓ ਜੀ। ਬੜਾ ਹੀ ਫੁਰਤੀਲਾ ਮੁੰਡਾ ਜਸਦੀਪ ਮਟੋਰਡੇ ਦੀ ਟੀਮ ਦਾ। ਚਲੋ ਜੀ, ਮਟੋਰਡਾ ਰੇਡ ਤੇ।
ਲਓ ਜੀ, ਨੰਬਰ ਫੇਰ ਮਟੋੜਾ। ਹਾਂ ਹਾਂ, ਲਾਉਂਦਾ ਪੁੱਠੀਆਂ ਛਾਲਾਂ ਮੁੰਡਾ। ਚਲੋ ਵੀ ਮਟੋੜੇ ਵਾਲਿਓ, ਗੋਬਿੰਦਪੁਰੇ ਵਾਲੇ। ਬਦਲ ਦੇ, ਬਦਲ ਦੇ, ਸੁਰਿੰਦਰ ਸਰ ਕਹਿੰਦੇ ਬਦਲ ਦੇ। ਉਹ ਚੱਕ, ਹੁਣ ਤਾਂ ਨਹੀਂ, ਹੁਣ ਤਾਂ ਲਾਤਾ ਜਾਮ, ਹੁਣ ਨਹੀਂ ਆਉਣ ਦਿੰਦਾ ਉਹ। ਵਾਹ ਜੀ ਵਾਹ, ਮਨਾ ਲਿਆ ਛੇਤੀ ਉਹ। ਪੁਆਇੰਟ ਮਟੋਰਡੇ ਦਾ। ਲਓ ਜੀ, ਮਟੋਰਡੇ ਦਾ ਜਸਦੀਪ ਫੇਰ ਰੇਡ ਤੇ ਆ। ਹਰਦੀਪ ਸਰ ਨੇ ਸੁਣਿਆ ਨਹੀਂ ਹੈ ਮੈਨੂੰ ਲੱਗਦਾ। ਮਟੋਰਡੇ ਦਾ ਜਸਦੀਪ ਫੇਰ ਨੰਬਰ ਲੈ ਕੇ ਆਇਆ। ਗੋਬਿੰਦਪੁਰੇ ਦੀ ਰੇਡ। ਬੜਾ ਸੋਹਣਾ ਪਲੇਅਰ ਹੈ ਮਟੋਰਡੇ ਦਾ ਜਸਦੀਪ। ਰੇਡ ਵੀ ਟੌਪ ਦੀ ਹੈ, ਬੱਚੇ ਦੀ ਸਟਾਪ ਉਹ ਵੀ ਟੌਪ ਦੀ ਹੈ। ਤਾੜੀਆਂ ਨਾਲ ਬੱਚੇ ਦਾ ਮਾਨ ਸਨਮਾਨ ਕਰੋ ਜੀ, ਤਾੜੀਆਂ, ਜ਼ੋਰਦਾਰ ਤਾੜੀਆਂ ਇਸ ਬੱਚੇ ਲਈ ਮਾਰੋ। ਬੜਾ ਸੋਹਣਾ ਖੇਡ ਰਿਹਾ ਬੱਚਾ। ਮਟੋਰਡੇ ਦੀ ਫਿਰ ਰੇਡ ਹੈ। ਪਹਿਲਾ ਪਾਉਂਦਾ ਜਾਂਦਾ ਮੁੰਡਾ, ਲੱਤਾਂ ਚੱਕ ਚੱਕ ਰੇਡ ਪਾਉਂਦਾ, ਕਿਆ ਬਾਤ ਹੈ। ਉਹ ਸ਼ਾਬਾਸ਼, ਬੜਾ ਸੋਹਣਾ ਨੰਬਰ ਲੈ ਕੇ ਆਇਆ ਬੱਚਾ। ਚੱਲ ਵੀ ਗੋਬਿੰਦਪੁਰੇ ਵਾਲਿਆ। ਆ ਬੱਲੇ, ਇਸ ਬੱਚੇ ਲਈ ਜ਼ੋਰਦਾਰ ਤਾੜੀਆਂ ਮਾਰੋ ਜੀ। ਹੌਸਲਾ ਅਫਜ਼ਾਈ ਕਰੋ ਬੱਚੇ ਦੀ, ਬੜਾ ਸੋਹਣਾ ਬੱਚਾ ਖੇਡ ਰਿਹਾ ਜੀ। ਗੇਮ ਇਸ ਰੇਡ ਤੋਂ ਬਾਅਦ ਓਵਰ ਹੋ ਗਈ ਜੀ। ਹੁਣ ਨੰਬਰ ਕਿਵੇਂ ਦੱਸੀਏ?
ਬਾਹਰੋਂ ਬਾਹਰ।
ਆ ਗਿਆ ਜਸਦੀਪ, ਪੁੱਠੀਆਂ ਛਾਲਾਂ ਮਾਰਦਾ, ਕਹਿੰਦਾ ਇੱਕ ਨੇ ਕਰਦੇ ਆ। ਪੁਆਇੰਟ ਸਾਢੇ ਦਸ ਮਟੋਰਡਾ, ਮਟੋਰੜੇ ਦੀ ਟੀਮ ਹੈ ਜਿਹੜੀ ਬੜੇ ਵਧੀਆ ਮੁਕਾਬਲੇ ਦੇ ਵਿੱਚ ਜਿੱਤ ਰਹੀ ਹੈ ਜੀ।
ਬੜੇ
ਲਾਓ ਪੈਰੇ ਤੇ ਲਾਓ, ਉਧਰ ਹੀ ਲਾਓ ਸਾਡੇ ਜਿੰਦਰ ਸਰ ਤੇ ਵੀ, ਜਿੰਦਰ ਸਰ ਤੇ ਉਧਰ ਇੱਧਰ।
ਮਟੋਰੜੇ ਦੇ ਚਾਰ ਸੈਂਟਰ ਚਾਰ ਸਾਹਿਬਾਨ ਨੂੰ ਮੁਬਾਰਕਾਂ ਜੀ ਬਹੁਤ ਬਹੁਤ। ਜਸਦੀਪ ਬਹੁਤ ਸੋਹਣਾ ਖੇਡਿਆ ਬੱਚਾ, ਬੜਾ ਵਧੀਆ ਬੱਚਾ ਹੈ ਜੀ, ਮੁਬਾਰਕਾਂ ਬਹੁਤ ਬਹੁਤ ਜੀ।
ਦਾ ਗੱਭਰੂ ਸ਼ਕੀਨ ਮੁੱਛਾਂ ਕੁੰਡੀਆਂ ਨੀ, ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ, ਰਹਿਣੀ ਸਹਿਣੀ ਵੀ ਨਾ ਬਾਬਾ ਵਾਂਗੂ ਐ, ਨਾ ਬਾਬਾ ਵਾਂਗੂ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ, ਘੂੜੀ ਨੁਕਰੀ ਦੂ ਨਾਲੀ ਤੀ ਜੀ ਮੈਂ ਜੀ ਮੈਂ। ਮੁੰਡਾ ਗੱਭਰੂ ਸ਼ਕੀਨ ਮੁੱਛਾਂ ਕੁੰਡੀਆਂ ਨੀ, ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ।